ਰਾਹੁਲ ਭਨੋਟ।
ਕਿਹੜਾ ਪਿੰਡ?
ਸ਼ਾਹਪੁਰ ਜਾ।
ਜੋ ਅੱਜ ਐਨਆਈਏ ਦੀ ਰੇਡ ਪਈ ਹੈ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਦੂਜਾ ਇੱਥੇ ਆ ਕੇ ਚੈਕਿੰਗ ਹੋਈ ਆ। ਚੈਕਿੰਗ 'ਚ ਪੁੱਛਗਿੱਛ ਕੀਤੀ ਆ ਕਿ ਕਿਹਦੇ ਕਿਹਦੇ ਨਾਲ ਗੱਲ ਕਰਦੇ ਰਹੇ ਜੇ, ਤੇ ਹੋਰ ਆਪਣਾ ਫੋਨ ਵੀ ਮੇਰਾ ਲੈ ਗਏ ਆ, ਤੇ ਕੱਲ੍ਹ ਆਉਣ ਲਈ ਕਿਹਾ ਹੈ ਅੰਮ੍ਰਿਤਸਰ ਥਾਣੇ, ਤੇ ਪੁੱਛਗਿੱਛ ਕਰਨਗੇ ਉੱਥੇ ਵੀ।
ਤੇ ਕਿੰਨੇ ਵਜੇ ਜਿਹੜੀ ਅੱਜ ਪਈ ਸੀ?
ਅੱਜ ਪਈ ਏ 6-7 ਵਜੇ।
ਕਿੰਨੇ ਘੰਟੇ ਜਿਹੜੀ ਪੁੱਛਗਿੱਛ ਹੋਈ?
ਇਹ ਹੁਣ ਮੈਂ ਕਹਿੰਦਾ 9 ਕੁ ਵੱਜ ਗਏ ਜੀ, ਉਦੋਂ 3-4 ਘੰਟੇ ਹੋ ਗਏ।
3-4?
ਹਾਂਜੀ।
ਤੇ ਘਰ ਦੀ ਕੋਈ ਤਲਾਸ਼ੀ ਵਗੈਰਾ ਵੀ ਲਈ ਗਈ?
ਹਾਂਜੀ, ਤਲਾਸ਼ੀ ਵੀ ਲਈ, ਉੱਤੇ ਵੀ ਥੱਲੇ ਵੀ ਸਰ। ਕੁਝ ਬਰਾਮਦ ਨਹੀਂ ਹੋਇਆ ਪਰ।
ਕੱਲ੍ਹ ਬੁਲਾਇਆ ਤੁਹਾਨੂੰ?
ਹਾਂਜੀ।
ਪੂਰਾ ਸਹਿਯੋਗ ਕਰੋਗੇ?
ਹਾਂਜੀ ਹਾਂਜੀ, ਕੋਈ ਨਹੀਂ, ਕਰਾਂਗੇ।
ਮੇਰਾ ਨਾਮ ਸੁਸ਼ਮਾ, ਸ਼ਾਹਪੁਰ ਜਾਜਨ।
ਤੇ ਬੇਟੇ ਦੀ ਐਨਆਈਏ ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ?
ਸਾਡੇ ਘਰ ਦੀ ਤਲਾਸ਼ੀ ਲਈ ਗਈ ਆ। ਅਸੀਂ ਤਾਂ ਸਵੇਰੇ ਸੁੱਤੇ ਹਾਂ, 6 ਵਜੇ ਦੀ ਗੱਲ ਆ। 3-4 ਘੰਟੇ ਉਹਨਾਂ ਨੇ ਵੀ ਸਾਡੇ ਘਰ ਬਹਿ ਕੇ ਤੇ ਉਹਨਾਂ ਨੇ ਗੱਲਾਂ ਬਾਤਾਂ ਪੁੱਛੀਆਂ ਸਾਡੇ ਬੇਟੇ ਨੂੰ। ਸਾਡੇ ਬੇਟੇ ਦਾ ਫੋਨ ਵੀ ਲੈ ਗਏ ਆ ਤੇ ਉਹਨਾਂ ਨੇ ਕੱਲ੍ਹ ਅੰਮ੍ਰਿਤਸਰ ਇੱਥੇ ਰਾਜਾ ਸਾਂਸੀ ਬੁਲਾਇਆ। ਬਾਕੀ ਜੋ ਵੀ ਉਹ ਕਹਿਣਗੇ, ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ ਉਹਨਾਂ ਦਾ। ਕੁਛ ਨਹੀਂ ਮਿਲਿਆ, ਸਾਰੀ ਤਲਾਸ਼ੀ ਲਈ ਸਾਡੇ ਘਰ ਦੀ। ਅਸੀਂ ਇਹ ਮੰਗ ਕਰਦੇ ਹਾਂ ਵੀ ਮਹਾਰਾਜ ਸਾਡੀ ਖਲਾਸੀ ਹੋਣੀ ਚਾਹੀਦੀ ਹੈ।
ਕੀ ਬੇਟਾ ਵੈਸੇ ਕੰਮ ਕੀ ਕਰਦਾ ਜੀ?
ਬੇਟੇ ਦਾ ਤੇ ਕੋਈ ਬਾਹਰ ਬੂਰ ਦਾ ਹੀ ਵੇਖਣ ਡਏ ਆ, ਹੋਰ ਤੇ ਅਸੀਂ ਜੇ ਬਾਕੀ ਸਾਡੀ ਤੁਹਾਨੂੰ ਪਤਾ ਹੀ ਆ ਦੁਕਾਨ ਆ ਮਨਿਆਰੀ ਦੀ, ਸਬਜ਼ੀ ਦੀ ਦੁਕਾਨ ਪਹਿਲਾਂ ਕਰਦੇ ਹਾਂ। ਉਹ ਜਦੋਂ ਦਾ ਲੋਕਡਾਊਨ ਹੋਇਆ ਵਾ ਤੇ ਕੰਮ ਡਾਊਨ ਹੋ ਗਿਆ ਵਾ ਤੇ ਉਹ ਅਸੀਂ ਬੰਦ ਕਰ ਦਿੱਤਾ ਹੈ। ਬਾਕੀ ਅਸੀਂ ਤੇ ਆਨੇ ਇਹੋ ਹੀ ਵੀ ਸਾਡਾ ਬੱਚਾ ਕਿਤੇ ਬਾਹਰ ਅੰਦਰ ਜਾਣ ਵਾਸਤੇ ਹੀ ਬੈਠੇ ਹਾਂ ਇਸ ਵੇਲੇ। ਜ਼ਰੂਰ ਕਰਾਂਗੇ, ਦੇਵਾਂਗੇ ਸਹਿਯੋਗ, ਜੋ ਵੀ ਕਹਿਣਗੇ ਉੱਥੇ ਜਾਵਾਂਗੇ, ਜਿੱਥੇ ਵੀ ਕਹਿਣਗੇ।